ਅਸੀਂ ਤਾਂ ਕੁਛ ਨਹੀਂ ਜੀ ਕਹਿਣ ਜੋਗਰੇ, ਆਦੇ ਬਾਰੇ ਪੁੱਛਦੇ ਹੁਣ ਤੁਸੀਂ ਸਾਥੋਂ, ਅਸੀਂ ਤਾਂ ਹੰਬੇ ਬੈਠੇ ਹਾਂ।
ਸਾਡੀ ਮਿੱਟੀ ਉੱਥੇ ਪਈ ਆ, ਅਸੀਂ ਕਿਵੇਂ ਬੈਠੇ ਉਹਨਾਂ ਨੂੰ ਪਤਾ। ਸਾਡੇ ਸਾਰੇ ਪਿੰਡ ਦੇ ਤਵੇ ਬੰਦ ਹੋਏ ਪਏ ਆ, ਸਾਨੂੰ ਹਟਦੇ ਨਹੀਂ ਕੌਣ, ਮੁੜ ਮੁੜ ਕੇ ਉਹੀ ਗੱਲਾਂ।
ਬਹੁਤ ਵਧੀਆ ਬੱਚਾ ਸੀ, ਹਰ ਇੱਕ ਕੰਮ ਦੇ ਮੂਹਰੇ ਆਉਂਦਾ ਸੀਗਾ, ਵਧੀਆ ਕੰਮ ਕਰਦਾ ਸੀਗਾ। ਮੁਕਾ ਤਾ ਉਹਨਾਂ ਨੇ। ਹਾਂ, ਹੁਣ ਇਹਨਾਂ ਦਾ ਤਾਂ ਕੋਈ ਸਹਾਰਾ ਨਹੀਂ ਰਿਹਾ ਹੈਗਾ।
ਦੇਖੋ, ਮੈਨੂੰ 20 ਸਾਲ ਹੋ ਗਏ ਇਸ ਪਿੰਡ 'ਚ ਆਈ ਨੂੰ, ਮੈਂ ਤਾਂ ਉਹਨਾਂ ਦੇ ਮਾਤਾ ਜੀ ਨੂੰ ਦੇਖਿਆ ਨਹੀਂ। ਛੋਟੇ ਹੁੰਦਿਆਂ ਉਹ ਛੱਡ ਕੇ ਚਲੇ ਗਏ, ਤਲਾਕ ਹੋ ਗਿਆ ਉਹਨਾਂ ਦਾ, ਮੈਰਿਡ ਹੋ ਗਏ ਉਹ ਦੁਬਾਰਾ, ਦੋ ਬੱਚਿਆਂ ਦੀ ਮਾਂ ਬਣ ਗਏ। ਪਾਲਣ ਪੋਸ਼ਣ ਦਾਦੀ ਨੇ ਕੀਤਾ, ਪਿਤਾ ਨੇ ਕੀਤਾ, ਚਾਚੀ ਨੇ ਕੀਤਾ, ਤਾਂ ਅਸੀਂ ਉਹਨਾਂ ਨੂੰ ਕਿਵੇਂ ਜਿੰਦਾ ਸਾਬਤ ਕਰ ਸਕੀਏ?
ਉਹਦੇ ਨਾਲ ਤਾਂ ਸਾਡਾ ਕੋਈ ਸੁਨੇਹਾ ਨਹੀਂ ਜੀ। ਜਦੋਂ ਛੱਡ ਕੇ ਵਗ ਗਈ, ਨਿੱਕੇ ਨਿੱਕੇ ਪਾਲੇ ਅਸੀਂ, ਸਭ ਕੁਛ ਕਰਿਆ ਤੇ ਸਾਡਾ ਉਹਦੇ ਨਾਲ ਕੋਈ ਲਾਗਾ ਦੇਗਾ ਨਹੀਂ। ਵਿਆਹ ਵੀ ਕਰਵਾ ਲਿਆ ਉਹਨੇ, ਸਭ ਕੁਛ ਕਰਵਾਈ ਬੈਠੀ ਹੈ।
ਖਨੌਰੀ ਬਾਰਡਰ ਤੇ ਸ਼ਹੀਦ ਹੋਏ ਬਠਿੰਡਾ ਦੇ ਪਿੰਡ ਬੱਲੋ ਦੇ ਨੌਜਵਾਨ Shubhkaran Singh, ਉਹਨਾਂ ਦੇ ਘਰ ਪਰਿਵਾਰ ਦੇ ਵਿੱਚ ਮੌਜੂਦ ਆ। ਸਤਿ ਸ਼੍ਰੀ ਅਕਾਲ ਮਾਤਾ ਜੀ।
ਜੀ।
ਦੱਸ ਦਈਏ ਕਿ ਸ਼ੁਭਕਰਨ ਦੇ ਦਾਦੀ ਜੀ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਦਾਦੀ ਜੀ, ਪੁੱਤ ਦੀ ਮੌਤ ਹੋ ਗਈ ਹੈ, ਕੀ ਕਹਿਣਾ ਚਾਹੋਗੇ ਸਰਕਾਰਾਂ ਦਾ ਜਾਂ ਜੋ ਵੀ ਇਹ ਸਭ ਕੁਝ ਹੋਇਆ?
ਅਸੀਂ ਤਾਂ ਕੁਛ ਨਹੀਂ ਜੀ ਕਹਿਣ ਜੋਗਰੇ, ਆਦੇ ਬਾਰੇ ਪੁੱਛਦੇ ਹੁਣ ਤੁਸੀਂ ਸਾਥੋਂ, ਅਸੀਂ ਤਾਂ ਹੰਬੇ ਬੈਠੇ ਹਾਂ। ਜੋ ਪਤਾ ਸਾਡੀਆਂ ਜਥੇਬੰਦੀਆਂ ਨੂੰ ਪਤਾ, ਸਾਨੂੰ ਕੋਈ ਪਤਾ ਨਹੀਂ ਕਾਸੇ ਦਾ।
ਘਰੋਂ ਗਿਆ ਸੀ, ਕੀ ਕਹਿ ਕੇ ਗਿਆ ਸੀ ਸ਼ੁਭਕਰਨ?
ਤਾਂ 2 ਦਿਨ ਹੀ ਕਹਿ ਕੇ ਗਿਆ ਸੀ ਵੀ 2 ਦਿਨ ਬਾਅਦ ਮੁੜ ਆਵਾਂਗੇ।
ਤੁਸੀਂ ਕੀ ਕਹੋਗੇ ਜੀ?
ਦੇਖੋ, ਜੋ ਵੀ ਖਨੌਰੀ ਬਾਰਡਰ 'ਤੇ ਹੋਇਆ, ਬੱਚੇ ਦੀ ਮੌਤ ਹੋਈ ਹੈ, ਬਹੁਤ ਹੀ ਦੁਖਦਾਈ ਘਟਨਾ ਹੋਈ ਹੈ ਇਹ। ਸਰਕਾਰਾਂ ਨੂੰ ਦੇਖਣਾ ਚਾਹੀਦਾ ਹੈ ਕਿ ਪਰਿਵਾਰ ਦੇ ਹਾਲਾਤ ਵੀ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਹੈ, ਵੀ ਇਸ ਤਰ੍ਹਾਂ ਗੋਲੀਆਂ ਚਲਾਉਣੀਆਂ ਕੋਈ ਚੰਗੀ ਗੱਲ ਨਹੀਂ ਹੈਗੀ ਸਰਕਾਰਾਂ ਦੇ ਲਈ, ਕਿਉਂਕਿ ਬਾਰਡਰ 'ਤੇ, ਖਨੌਰੀ ਬਾਰਡਰ 'ਤੇ ਪਹੁੰਚੇ ਸੀ ਜਵਾਨ ਕਿਸਾਨ, ਇੱਕੋ ਹੀ ਮਕਸਦ ਸੀ ਕਿ ਜੋ MSP ਦੀ ਗਰੰਟੀ ਦੇ ਲੈ ਕੇ ਗਏ ਸੀਗੇ, ਵੀ ਜੋ ਪਹਿਲਾਂ ਸਰਕਾਰਾਂ ਨੇ ਮੰਨ ਚੁੱਕੇ ਸੀ ਮੰਗਾਂ, ਉਹੀ ਮਨਾਉਣ ਦੇ ਲਈ, ਲਾਗੂ ਕਰਵਾਉਣ ਦੇ ਲਈ ਜਿਹੜੇ ਬੱਚੇ ਤੇ ਜਵਾਨ ਬਜ਼ੁਰਗ ਸਾਡੇ ਚੱਲੇ ਸੀਗੇ, ਜਥੇਬੰਦੀਆਂ ਚੱਲੀਆਂ ਸੀ, ਉਹਨਾਂ ਦੇ ਨਾਲ ਉਹ ਬੱਚਾ ਗਿਆ ਸੀਗਾ। ਪਰ ਆਹ ਨਹੀਂ ਸੀ ਪਤਾ ਵੀ ਉੱਥੇ ਜਾ ਕੇ ਇਸ ਤਰ੍ਹਾਂ ਸ਼ਹੀਦੀਆਂ ਪਾਉਣੀਆਂ ਨੇ, ਕਿਉਂਕਿ ਜ਼ਮੀਨ ਥੋੜ੍ਹੀ ਹੋਣ ਕਰਕੇ ਭੈਣ ਦਾ ਵਿਆਹ ਵੀ ਕੀਤਾ, ਪਹਿਲਾਂ ਵੀ ਜ਼ਮੀਨ ਵੇਚੀ ਹੈ, ਕਰਜ਼ਾ ਸੀ ਕਾਫੀ ਉਹਨਾਂ ਦੇ ਸਿਰ 'ਤੇ, ਦੂਜੀ ਭੈਣ ਦੀ ਜ਼ਿੰਮੇਵਾਰੀ ਸੀ। ਉਹ ਇਸ ਗੱਲ ਨੂੰ ਦੇਖਦੇ ਹੋਏ ਕਿ ਸਾਨੂੰ MSP ਮਿਲ ਜੂਗੀ, ਅਸੀਂ ਆਪਣੀਆਂ ਚੰਗੀਆਂ ਫਸਲਾਂ ਕੱਢਾਂਗੇ, ਸਾਨੂੰ ਚੰਗਾ ਪੈਦਾਵਾਰ ਮਿਲੂਗੀ, ਤਾਂ ਇਸ ਕਰਕੇ ਸਾਰੇ ਵੀ ਜਥੇਬੰਦੀ ਦੇ ਨਾਲ ਉਹ ਚਲਾ ਗਿਆ। ਪਰ ਆਹ ਨਹੀਂ ਸੀ ਪਤਾ ਵੀ ਸ਼ਹੀਦ ਕਰ ਦੇਣਾ ਉੱਥੇ। ਐਸੀ
ਸ਼ੁਭਕਰਨ ਦਾ ਸੁਭਾਅ ਕਿਹੋ ਜਿਹਾ ਸੀ ਘਰ ਪਰਿਵਾਰ ਪਿੰਡ ਦੇ ਵਿੱਚ ਜਿਵੇਂ?
ਸ਼ੁਭਕਰਨ ਬਹੁਤ ਹੀ ਨਰਮ ਸੁਭਾਅ ਦਾ ਬੱਚਾ ਸੀ। ਉਹ ਹਰ ਇੱਕ ਗੱਲ ਦੇ ਵਿੱਚ ਯੋਗਦਾਨ ਪਾਉਂਦਾ ਸੀ, ਜਿਵੇਂ ਕੋਈ ਲੰਗਰ ਵਗੈਰਾ ਲਾਉਣਾ ਜਾਂ ਕੋਈ ਮਤਲਬ ਕਿ ਕੋਈ ਵੀ ਕੰਮ ਕਰਨਾ ਉਹਦਾ ਮੂਹਰੇ ਆਉਂਦਾ ਸੀ ਹਰ ਇੱਕ ਕੰਮ ਦੇ। ਜਿਵੇਂ ਜਥੇਬੰਦੀ ਦੇ ਵਿੱਚ ਜਾਣਾ ਹੈ ਤਾਂ ਵੀ ਉਹ ਅੱਗੇ ਸੀਗਾ, ਲੰਗਰ ਇਕੱਠਾ ਕਰਨਾ ਤਾਂ ਵੀ ਉਹ ਅੱਗੇ ਸੀਗਾ। ਵੀ ਬਹੁਤ ਵਧੀਆ ਸੁਭਾਅ ਦਾ।
ਹੁਣ ਜਿਵੇਂ ਰਾਤ ਸ਼ੁਭਕਰਨ ਦੇ ਮਾਤਾ ਜੀ ਸਾਹਮਣੇ ਆਏ ਹੈ, ਕਹਿ ਰਹੇ ਨੇ ਕਿ ਇਹਨਾਂ ਦੇ ਉਹ ਜੀਂਦੇ ਨੇ ਪਰ ਉਹਨਾਂ ਨੂੰ ਮਰਿਆ ਕਿਹਾ ਗਿਆ, ਕੀ ਕਹਿਣਾ ਚਾਹੋਗੇ? ਘਰ ਪਰਿਵਾਰ 'ਚ ਅਸਲ 'ਚ ਕੌਣ ਹੈ? ਕਿਉਂਕਿ ਤੁਸੀਂ ਪਿੰਡ ਵਾਲੇ ਹੋ, ਤੁਹਾਨੂੰ ਸੱਚਾਈ ਪਤਾ ਹੈ।
ਦੇਖੋ, ਮੈਨੂੰ 20 ਸਾਲ ਹੋ ਗਏ ਇਸ ਪਿੰਡ 'ਚ ਆਈ ਨੂੰ, ਮੈਂ ਤਾਂ ਉਹਨਾਂ ਦੇ ਮਾਤਾ ਜੀ ਨੂੰ ਦੇਖਿਆ ਨਹੀਂ। ਛੋਟੇ ਹੁੰਦਿਆਂ ਉਹ ਛੱਡ ਕੇ ਚਲੇ ਗਏ, ਤਲਾਕ ਹੋ ਗਿਆ ਉਹਨਾਂ ਦਾ, ਮੈਰਿਡ ਹੋ ਗਏ ਉਹ ਦੁਬਾਰਾ, ਦੋ ਬੱਚਿਆਂ ਦੀ ਮਾਂ ਬਣ ਗਏ। ਪਾਲਣ ਪੋਸ਼ਣ ਦਾਦੀ ਨੇ ਕੀਤਾ, ਪਿਤਾ ਨੇ ਕੀਤਾ, ਚਾਚੀ ਨੇ ਕੀਤਾ, ਤਾਂ ਅਸੀਂ ਉਹਨਾਂ ਨੂੰ ਕਿਵੇਂ ਜਿੰਦਾ ਸਾਬਤ ਕਰ ਸਕੀਏ? ਕਿਉਂਕਿ ਜਦੋਂ ਬੱਚਿਆਂ ਦੀ ਮਾਂ ਹੁੰਦੀ ਹੈ, ਬੱਚੇ ਨੂੰ ਪਾਲਣ ਪੋਸ਼ਣ ਕਰਨ ਵਾਲੀ ਮਾਂ ਹੁੰਦੀ ਹੈ, ਮਾਂ ਛੱਡ ਕੇ ਚਲੀ ਗਈ, ਬੱਚਿਆਂ ਦਾ ਭਵਿੱਖ ਦੇਖਿਆ ਨਹੀਂ ਵੀ ਮੇਰੇ ਬੱਚੇ ਜਿੰਦੇ ਆ, ਰੁਲਦੇ ਆ, ਕਿਵੇਂ ਆ। ਉਹਨਾਂ ਨੇ ਸਿਰਫ ਇਹ ਕਹਿਤਾ ਵੀ ਮੇਰਾ ਬੰਦਾ ਸ਼ਰਾਬੀ ਸੀ, ਮੇਰੇ ਨਾਲ ਲੜਾਈ ਝਗੜਾ ਕਰਦਾ ਸੀ। ਹਰ ਇੱਕ ਘਰ ਦੇ ਵਿੱਚ ਦੇਖੋ, ਹਰ ਇੱਕ ਘਰ ਦੇ ਵਿੱਚ ਲੜਾਈ ਹੁੰਦੀ ਹੈ, ਜਿੱਥੇ ਦੋ ਭਾਂਡੇ ਹੁੰਦੇ ਆ ਖੜਕਦੇ ਹੁੰਦੇ ਆ। ਕਦੇ ਵੀ ਕਿਸੇ ਘਰ ਦੇ ਵਿੱਚ ਇਹ ਨਹੀਂ ਹੈਗਾ ਵੀ ਲੜਾਈ ਨਾ ਹੁੰਦੀ ਹੋਵੇ, ਪਰ ਇਹ ਨਹੀਂ ਹੁੰਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਛੱਡ ਕੇ ਤੁਰ ਜਾਈਏ। ਮਾਂ ਦੀ ਅੰਸ਼ ਹੁੰਦੀ ਹੈ, ਜਦੋਂ ਅੰਸ਼ ਹੀ ਆਪਣੀ ਉਹ ਛੱਡ ਕੇ ਚਲੇ ਗਏ ਤਾਂ ਫਿਰ ਉਹ ਮਾਤਾ ਮਾਤਾ ਨਹੀਂ ਰਹਿ ਗਏ ਉਹਨਾਂ ਦੇ।
ਦਾਦੀ ਜੀ, ਇੱਕ ਗੱਲ, ਜਿਵੇਂ ਇਹਨਾਂ ਨੇ ਦੱਸਿਆ ਕਿ ਮਾਤਾ ਜੀ ਛੋਟੀ ਉਮਰੇ ਤਿੰਨ ਬੱਚੇ ਛੱਡ ਕੇ ਚਲੇ ਗਏ ਸੀ, ਕਿੰਜ ਪਾਲਿਆ, ਕਿੰਨੀਆਂ ਤੰਗੀਆਂ ਤੁਰਸ਼ੀਆਂ ਰਹੀਆਂ?
ਉਹਦੇ ਨਾਲ ਤਾਂ ਸਾਡਾ ਕੋਈ ਸੁਨੇਹਾ ਨਹੀਂ ਜੀ। ਜਦੋਂ ਛੱਡ ਕੇ ਵਗ ਗਈ, ਨਿੱਕੇ ਨਿੱਕੇ ਪਾਲੇ ਅਸੀਂ, ਸਭ ਕੁਛ ਕਰਿਆ ਅਤੇ ਸਾਡਾ ਉਹਦੇ ਨਾਲ ਕੋਈ ਲਾਗਾ ਦੇਗਾ ਨਹੀਂ। ਵਿਆਹ ਵੀ ਕਰਵਾ ਲਿਆ ਉਹਨੇ, ਸਭ ਕੁਛ ਕਰਵਾਈ ਬੈਠੀ ਹੈ। ਬਸ ਜੀ ਬਸ ਸਾਨੂੰ।
ਜਿਵੇਂ ਉਹ ਦੱਸਦੇ ਆ ਕਿ ਵੀ ਵੱਡੀ ਭੈਣ ਦੇ ਨਾਲ ਸੰਪਰਕ 'ਚ ਸੀ, ਸ਼ੁਭ ਦੇ ਨਾਲ ਵੀ ਸੰਪਰਕ ਵਿੱਚ ਸੀਗੇ, ਇਹ ਗੱਲਾਂ ਸੱਚੀਆਂ ਨੇ?
ਇਹ ਕੋਈ ਸੱਚੀਆਂ ਨਹੀਂ ਜੀ, ਅੱਜ ਤਾਂ ਉਹ ਭਾਵੇਂ ਕਿਸੇ ਨਾਲ ਵੀ ਕਹਿ ਸਕਦੀ ਹੈ।
ਦੇਖੋ, ਜਿਵੇਂ ਸਰਕਾਰਾਂ ਭਲੇਜਾ ਪਾਉਣਾ ਚਾਹੁੰਦੀਆਂ ਨੇ, ਉਹ ਗਲਤ ਗੱਲਾਂ ਨੇ ਸਰਕਾਰ ਦੀਆਂ। ਜਾਣ ਬੁੱਝ ਕੇ ਉਹ ਉਹਨਾਂ ਨੂੰ ਮੂਹਰੇ ਲਿਆਉਂਦੇ ਨੇ, ਜਦੋਂ ਕਿ ਉਹਨਾਂ ਦਾ ਪਾਲਣ ਪੋਸ਼ਣ ਹੀ ਉਹਦੀ ਦਾਦੀ ਤੇ ਉਹਦੇ ਪਿਤਾ ਤੇ ਉਹਦੀ ਚਾਚੀ ਨੇ ਕੀਤਾ, ਠੀਕ ਹੈ ਨਾ। ਇਹ ਸਰਕਾਰਾਂ ਜਾਣ ਕੇ ਭਲੇਜਾ ਪਾਉਂਦੀਆਂ ਨੇ ਤੇ ਬੱਚੇ ਤੇ ਦਬਾਅ ਪਾਉਂਦੀਆਂ ਨੇ, ਬੱਚੀਆਂ ਤੇ ਦਬਾਅ ਪਾਉਂਦੀਆਂ ਨੇ ਵੀ ਸ਼ਾਇਦ ਇਹ ਮੰਨ ਜਾਣਗੇ, ਪਰ ਅਸੀਂ ਇਸ ਤਰ੍ਹਾਂ ਹੋਣ ਨਹੀਂ ਦੇਣਾ। ਅਸੀਂ ਬੱਚੇ ਨੂੰ ਇਨਸਾਫ ਦਿਵਾਉਣਾ, ਬੱਚੇ ਦਾ ਇਨਸਾਫ ਚਾਹੀਦਾ। ਜੋ ਵੀ ਕਾਰਵਾਈ ਬਣਦੀ ਹੈ ਉਹ ਕਰਨੀ ਚਾਹੀਦੀ ਹੈ। FIR ਦਰਜ ਕਰਵਾ ਕੇ ਹਟਾਂਗੇ, ਓਨਾ ਚਿਰ ਅਸੀਂ ਪਿੱਛੇ ਨਹੀਂ ਹਟਦੇ। ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ।
ਉਦੋਂ ਤੱਕ ਸੰਸਕਾਰ ਉਦੋਂ ਤੱਕ ਨਹੀਂ ਹੋਊ।
ਹਾਂਜੀ, ਸੰਸਕਾਰ ਉਦੋਂ ਤੱਕ ਨਹੀਂ ਹੋਣ ਦੇਵਾਂਗੇ।
ਜੀ ਅਸੀਂ ਤਾਂ ਇਹੀ ਕਹਿੰਦੇ ਆਂਗੇ ਸਰਕਾਰ ਨੂੰ ਵੀ ਸਾਡੇ ਤਾਂ ਹੁਣ ਦੇਖ ਲਹੂ ਚ ਵੀ ਜਾਂਦਾ ਹੈਗਾ, ਠੀਕ ਹੈ ਨਾ, ਵੀ ਅਸੀਂ ਕੁਛ ਨਹੀਂ ਕਰਨਾ ਚਾਹੁੰਦੇ। ਅਸੀਂ ਤਾਂ ਇਹ ਕਹਿੰਦੇ ਵੀ ਸਾਡੇ ਬੱਚਿਆਂ ਨੂੰ ਸ਼ਹੀਦ ਕਰੀ ਜਾਂਦੀ ਹੈ ਸਰਕਾਰ, ਹੈ ਨਾ, ਵੀ ਅਸੀਂ ਇਹ ਸਰਕਾਰ ਨੂੰ ਸਾਰਾ ਦੀਂਦਾ ਹੈਗਾ ਵੀ ਕੀ ਕੁਛ ਕਾਰਨ ਬਣੀ ਜਾਂਦੇ ਆ। ਅਸੀਂ ਆਪਦੀਆਂ ਹੱਕਾਂ ਮੰਗਦੇ ਸੀਗੇ, ਸਾਡੇ ਬੱਚੇ ਸ਼ਹੀਦ ਕਰੀ ਜਾਂਦੇ ਨੇ। ਹੁਣ ਉਹਨਾਂ ਨੂੰ ਸਖਤ ਤੋਂ ਸਖਤ ਜੇ ਸਰਕਾਰ ਸਜ਼ਾ ਦੇਊਗੀ ਤਾਂ ਠੀਕ ਹੈ, ਨਹੀਂ ਸਾਡੇ ਜਥੇਬੰਦੀਆਂ ਜਿਵੇਂ ਵੀ ਕਰਨਗੀਆਂ ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ 'ਤੇ ਪਰਚਾ ਦਰਜ ਹੋਣਾ ਚਾਹੀਦਾ ਖੱਟੜ ਸਰਕਾਰ 'ਤੇ, ਤੇ ਇਹਨਾਂ ਨੂੰ ਪੰਜਾਬ ਵਾਲੀ ਸਰਕਾਰ ਨੂੰ ਦੇਖਣਾ ਚਾਹੀਦਾ, ਇਹਨਾਂ ਦੀਆਂ ਅੱਖਾਂ ਤਾਂ ਨਹੀਂ ਮੀਚੀਆਂ।
ਜਿਵੇਂ ਬਾਕੀ ਨੌਜਵਾਨ ਵੀ ਜਾ ਰਹੇ ਨੇ, ਇਸ ਘਟਨਾ ਤੋਂ ਬਾਅਦ ਮਨ ਦੇ ਵਿੱਚ ਤੁਹਾਡੇ ਵੀ ਸਾਰਿਆਂ ਦੇ ਕਿਤੇ ਨਾ ਕਿਤੇ ਡਰ ਹੋਊਗਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ। ਨਹੀਂ ਜੀ, ਅਸੀਂ ਡਰਦੇ ਨਹੀਂ ਹੈਗੇ, ਅਸੀਂ ਜਾਣ ਜਿਹੜੇ ਸਾਡੇ ਹੱਕ ਨੇਗੇ, ਅਸੀਂ ਆਪਦੇ ਹੱਕਾਂ ਬਾਰੇ ਪਿੱਟਦੇ ਆਂਗੇ। ਅਸੀਂ ਤਾਂ ਮੰਗਣ ਖਾਣ ਲਾ ਤੇ ਸਾਡੀਆਂ ਜਾਇਦਾਦਾਂ ਵੀ ਖੋਹ ਲਈਆਂ, ਸਾਡੇ ਬੱਚੇ ਵੀ ਖੋਹ ਲਏ, ਤੇ ਹਜੇ ਸਰਕਾਰਾਂ ਅੰਧੀਆਂ ਨੇਗੀਆਂ। ਸਾਰਾ ਇਹਨਾਂ ਨੂੰ ਸਾਰਾ ਚਾਨਣ ਹੈ।
ਰਾਤ ਉਹਦੇ ਮਾਤਾ ਜੀ ਵੀ ਆਏ, ਜਿਵੇਂ ਦੱਸਦੇ ਆ ਕਿ 17 ਸਾਲ ਉਹਨਾਂ ਨੇ ਖੁਦ ਵੀ ਕਿਹਾ ਕਿ 17 ਸਾਲ ਪਹਿਲਾਂ ਮੈਂ ਛੱਡ ਕੇ ਚਲੀ ਗਈ ਸੀ, ਪਰਿਵਾਰ ਨੇ ਕਿੰਨੀਆਂ ਮੁਸ਼ਕਲਾਂ ਦੇ ਨਾਲ ਪਾਲਿਆ। ਤੁਸੀਂ ਪਿੰਡ 'ਚ ਲੰਬੇ ਸਮੇਂ ਤੋਂ ਰਹਿੰਦੇ ਹੋ, ਕੀ ਜਾਣਦੇ ਹੋ ਇਸ ਪਰਿਵਾਰ ਬਾਰੇ?
ਅਸੀਂ ਤਾਂ ਜੀ ਸਾਰਾ ਕੁਛ ਹੀ ਜਾਣਦੇ ਹਾਂ, ਅਸੀਂ ਪਾਲ ਲਏ, ਪਲੋਸ ਲਏ। ਹੁਣ ਕਿਉਂ ਉਹ ਅੱਖਾਂ ਦੇ ਵਿੱਚ ਅੱਥਰੂ ਖੂਨ ਦੇ ਮਾਰਦੀ ਹੈ ਸਿੱਟੇ? ਹੁਣ ਆਪਦਾ ਰਾਮ ਰਾਮ ਕਰਕੇ ਬਹਿ ਜੇ, ਠੀਕ ਹੈ ਨਾ। ਅਸੀਂ ਤਾਂ ਜਿਹੜੀ ਸਾਡੀ ਜਥੇਬੰਦੀ ਕਹਿੰਦੀ, ਅਸੀਂ ਤਾਂ ਉਹਨਾਂ ਤੇ ਸਰਕਾਰਾਂ ਤੇ ਪਰਚਾ ਜੇ ਤਾਂ ਕਰਦੇ ਨੇ ਤਾਂ ਠੀਕ ਹੈ, ਨਹੀਂ ਸਾਨੂੰ ਐਵੇਂ ਆ ਕੇ ਬਿੰਦੇ ਝੱਟੇ ਕਾਉਣ ਨਾ। ਅਸੀਂ ਤਾਂ ਇਹੀ ਕਹਿੰਦੇ ਹਾਂ, ਉਹਨਾਂ ਮੂਹਰੇ ਵੀ ਅਸੀਂ ਹੱਥ ਬੰਨ੍ਹਦੇ ਆਂਗੇ, ਠੀਕ ਹੈ। ਸਾਡੀ ਮਿੱਟੀ ਉੱਥੇ ਪਈ ਆ, ਅਸੀਂ ਕਿਵੇਂ ਬੈਠੇ ਉਹਨਾਂ ਨੂੰ ਪਤਾ। ਸਾਡੇ ਸਾਰੇ ਪਿੰਡ ਦੇ ਤਵੇ ਬੰਦ ਹੋਏ ਪਏ ਆ, ਸਾਨੂੰ ਹਟਦੇ ਨਹੀਂ ਕੌਣ, ਮੋੜ ਮੋੜ ਕੇ ਉਹੀ ਗੱਲਾਂ, ਮੋੜ ਮੋੜ ਕੇ ਕਿਤੇ ਮਾਂ ਦੀਆਂ ਲਿਆਉਂਦੇ, ਕਿਤੇ ਕਿਸੇ ਦੀਆਂ ਲਿਆਉਂਦੇ। ਕਿਉਂ ਲਿਆਉਂਦੇ ਨੇ, ਕੀ ਲੈਣਾ ਹਜੇ ਸਾਤੋਂ? ਹਜੇ ਸਾਡੇ ਬਥੇਰੇ ਸਿੰਘ ਸੂਰਮੇ ਉੱਥੇ ਹੀ ਨੇ, ਅਸੀਂ ਸਾਨੂੰ ਕੋਈ ਡਰ ਨਹੀਂ। ਸਾਡੀ ਜਥੇਬੰਦੀਆਂ ਹੋਰ ਵੀ ਜਾਣਗੀਆਂ ਡਟ ਕੇ, ਅਸੀਂ ਇਨਸਾਫ ਲਵਾਂਗੇ ਪੂਰਾ।
ਜਿਵੇਂ ਰਾਤ ਉਹਨਾਂ ਦੀ ਮਾਤਾ ਜੀ ਕਹਿ ਰਹੇ ਕਿ ਮੈਨੂੰ ਕੋਈ ਕਾਰਵਾਈ ਦੀ ਲੋੜ ਨਹੀਂ ਹੈ, ਵੀ ਬੱਚੇ ਦਾ ਸੰਸਕਾਰ ਕੀਤਾ ਜਾਵੇ, ਮਿੱਟੀ ਪਲੀਤ ਨਾ ਕੀਤੀ ਜਾਵੇ।
ਹਾਂਜੀ।
ਤੁਸੀਂ ਦੱਸਿਆ ਕਿ ਜਦੋਂ ਇਹ ਸਾਰਾ ਮਸਲਾ ਹੋਇਆ ਸੀ 17 ਸਾਲ ਪਹਿਲਾਂ, ਤੁਸੀਂ ਮੈਂਬਰ ਪੰਚਾਇਤ ਸੀ, ਕੀ ਉਦੋਂ ਹਾਲਾਤ ਸੀ ਤੇ ਉਦੋਂ ਕਿਹਨਾਂ ਹਾਲਾਤਾਂ 'ਚ ਤਿੰਨ ਬੱਚੇ ਛੱਡ ਕੇ ਗਏ, ਕੀ ਕਹੋਗੇ?
ਅਸੀਂ ਜੀ ਉਹਨੂੰ ਪਤਾ ਹੀ ਹੈਗਾ, ਮੇਰਾ ਨਾਮ ਗੁਲਾਬ ਹੈਗਾ, ਗੁਲਾਬ ਮੈਂਬਰ ਨਹੀਂ ਕਹਿੰਦੇ ਸੀਗੇ, ਉਹਨੂੰ ਸਾਰਾ ਪਤਾ। ਮੈਂ ਤਾਂ ਕੁਛ ਨਹੀਂ ਕਹਿਣਾ ਚਾਹੁੰਦੀ, ਉਹਨੂੰ ਪਤਾ ਹੀ ਹੈਗਾ ਕਿ ਉਹਨੂੰ ਸਾਰਾ ਪਤਾ ਹੈਗਾ ਜਿਹੜੇ ਹਾਲਾਤ ਉਹਨੇ ਕੀਤੇ ਨੇ। ਪਰ ਸਾਡਾ ਬੱਚਾ ਹੁਣ ਸਾਡੇ ਹੱਥਾਂ 'ਚੋਂ ਚਲਿਆ ਗਿਆ, ਸਾਨੂੰ ਕੁਛ ਪਤਾ ਨਹੀਂ ਲੱਗਦਾ।
ਕੋਈ ਬੱਚਾ ਨਹੀਂ ਨਾਲ ਲੈ ਕੇ ਗਏ, ਕਿਉਂ ਨਹੀਂ ਲੈ ਕੇ ਗਏ ਉਦੋਂ?
ਨਹੀਂ ਜੀ, ਕੀ ਪਤਾ ਜੀ ਉਹਨੂੰ ਮਾਂ ਦੇ ਬੁੱਕਲ 'ਚ ਸੀਗੀ ਉਦੋਂ, ਹੁਣ ਮਾਂ ਵੀ ਬਿਆਨ ਦਿੰਦੀ ਹੈ, ਉਹ ਕਿਉਂ ਦਿੰਦੀ ਹੈ? ਕੁਛ ਵੀ ਕਰਦੀ ਹੈ ਚਾਹੇ, ਹੁਣ ਸਾਨੂੰ ਤਾਂ ਕੁਛ ਵੀ ਨਹੀਂ ਪਤਾ ਲੱਗਦਾ ਹੈਗਾ ਉਹ ਕਿਉਂ ਮੂਹਰੇ ਅੜ ਅੜ ਖੜਦੀ ਹੈਗੀ। ਸਾਡੀਆਂ ਤਾਂ ਜਥੇਬੰਦੀਆਂ ਜਿਵੇਂ ਕਹਿੰਦੀਆਂ, ਸਾਡਾ ਨਗਰ ਕਹਿੰਦਾ, ਸਾਡੇ ਸਾਰੇ ਜਿੰਨਾ ਵੀ ਸਾਡਾ ਇੰਡੀਆ ਹੈਗਾ, ਜਿੰਨਾ ਸਾਡਾ ਪੰਜਾਬ ਹੈ, ਅਸੀਂ ਤਾਂ ਇਹਨਾਂ ਦੇ ਮਗਰ ਹਾਂ ਪਰਿਵਾਰ ਦੇ।
ਹੁਣ ਮੰਗ ਕੀ ਹੈ, ਮੁੱਖ ਮੰਗ ਕੀ ਹੈ ਪਰਿਵਾਰ?
ਪਰਚਾ ਬਸ, ਸਾਡੀ ਤਾਂ ਇਹੀ ਹੈਗੀ। ਮਾਂ ਨੂੰ ਵੀ ਮੈਂ ਕਹਿੰਦੀ ਹਾਂ, ਮਾਂ ਕਿਉਂ ਸ਼ਰਮ ਕਿਉਂ ਉਹਦੀ ਲਾਹੀ ਹੈਗੀ? ਕਿਤੇ ਤਾਂ ਉਹਨੇ ਐਂ ਕਹਿਣਾ ਸੀ ਵੀ ਮੇਰੇ ਪੁੱਤ ਦਾ ਇਨਸਾਫ ਦਿਓ।
ਬਿਲਕੁਲ ਘਰ ਤਾਂ ਹੋ ਹੀ ਜਾਣਾ ਹੁਣ, ਜਦੋਂ ਪਤਾ ਮਿੱਟੀ ਬਣੀ ਪਈ ਹੈ ਵੀ ਉਹ ਤਾਂ ਹੋਣਾ ਹੀ ਹੋਣਾ ਹੈਗਾ। ਉਹ ਤਾਂ ਹੁਣ ਜਾਣ ਬੁੱਝ ਕੇ ਮੂਹਰੇ ਅੜਦੀ ਹੈ, ਇਹਨਾਂ ਨੂੰ ਉਹ ਕਰਦੀ ਹੈਗੀ। ਹਾਂ, ਪਾਲਣ ਪਲੋਸਣ ਵੇਲੇ ਤਾਂ ਉਹ ਕਿਧਰੇ ਗਈ ਸੀਗੀ, ਹੁਣ ਉਹਨੂੰ ਗੱਲਾਂ ਉੱਡਦੀਆਂ ਹੈਗੀਆਂ ਹੁਣ ਉਹ।
ਰਾਤ ਮੀਡੀਆ ਸਾਹਮਣੇ ਮਾਤਾ ਦਾ ਆਉਣਾ, ਉਹਨਾਂ ਦਾ ਕਹਿਣਾ ਕਿ ਉਹਨਾਂ ਨੂੰ ਮਰੀ ਹੋਈ ਕਿਹਾ ਗਿਆ।
ਹਾਂ,
ਜਿਵੇਂ ਪਿੰਡ ਵਾਲੇ ਕਹਿੰਦੇ ਕਿ 17 ਸਾਲ ਪਹਿਲਾਂ ਛੱਡ ਕੇ ਚਲੇ ਗਏ ਤੇ ਮਰਿਆਂ ਨਾਲ ਦੇ ਹੀ ਹੋ ਗਏ, ਕਿ ਉਹ ਕਦੀ ਮੁੜ ਕੇ ਪਿੰਡ ਵਿੱਚ ਆਏ ਜਾਂ ਬੱਚਿਆਂ ਨੇ ਉਹਨਾਂ ਨਾਲ ਸੰਪਰਕ ਕੀਤਾ ਕੋਈ?
ਕੁਛ ਨਹੀਂ ਕੀਤਾ, ਜਾਣ ਕੇ ਕਹਿੰਦੀ ਹੈ ਹੁਣ ਮੁੰਡੇ ਦੇ ਫੋਨ 'ਚ ਨੰਬਰ ਕੱਢੇ ਜਾਣ, ਚਾਹੇ ਭੌਂਕਦੀ ਹੈ ਜਾਣ ਜਾਣ ਆ ਕੇ ਇੱਥੇ ਇਹਨਾਂ ਨੂੰ ਤੰਗ ਕਰਦੀ ਹੈ, ਪਰੇਸ਼ਾਨ ਕਰਦੀ ਹੈ ਜਾਣ ਜਾਣ। ਹਾਂ,
ਸ਼ੁਭ ਕਿਹੋ ਜਿਹਾ ਬੱਚਾ ਸੀ, ਪਿੰਡ ਦੇ ਵਿੱਚ ਕੀ ਸੁਭਾਅ?
ਬਹੁਤ ਬਹੁਤ ਵਧੀਆ ਬੱਚਾ ਸੀ, ਹਰ ਇੱਕ ਕੰਮ ਦੇ ਮੂਹਰੇ ਆਉਂਦਾ ਸੀਗਾ, ਵਧੀਆ ਕੰਮ ਕਰਦਾ ਸੀਗਾ ਵਿਚਾਰਾ। ਹੁਣ ਆਪੇ ਹੀ ਸਾਰਾ ਕੁਛ ਹੋ ਗਿਆ ਜਦੋਂ ਉਹ ਮੁਕਾ ਤਾ ਉਹਨਾਂ ਨੇ। ਹਾਂ, ਹੁਣ ਇਹਨਾਂ ਦਾ ਤਾਂ ਕੋਈ ਸਹਾਰਾ ਨਹੀਂ ਰਿਹਾ ਹੈਗਾ ਵਿਚਾਰਿਆਂ ਦਾ, ਨਾ ਭੈਣਾਂ ਦਾ ਨਾ ਦਾਦੀ ਦਾ।
ਪਿਤਾ ਜੀ ਕੀ ਕਰਦੇ ਨੇ ਉਹਦੇ?
ਆਹੀ ਕਰਦਾ ਵਿਚਾਰਾ ਕੰਮ ਕਾਰ ਘਰੇ, ਖੇਤੀਬਾੜੀ ਮਾੜਾ ਮੋਟਾ, ਹੋਰ ਕੀ ਕਰਨਾ ਸੀਗਾ। ਜਦੋਂ ਪਰਿਵਾਰ ਛੱਡ ਕੇ ਤੁਰ ਜੇ ਨਾਲ ਦਾ ਸਾਥੀ, ਫਿਰ ਕਿੱਥੋਂ ਉਹ ਹੁੰਦਾ ਹੈਗਾ ਹਨਾ। ਉਹਦੀ ਵੀ ਵਿਚਾਰੇ ਦੀ ਮੱਤ ਮਾਰੀ ਪਈ ਹੈ, ਕਿਵੇਂ ਉਹਨੇ ਭੋਰਾ ਭੋਰਾ ਪਾਲੇ ਬੱਚੇ ਆਪਦੇ।
ਪਿੰਡ ਵਾਲਿਆਂ ਦੀ ਇਹੀ ਮੰਗ ਹੈ ਕਿ FIR ਕਰੋ, ਕਾਰਵਾਈ ਕਰੋ ਤਾਂ
ਹਾਂ, ਬਸ ਇਹੀ ਮੰਗ ਹੈਗੀ ਸਾਡੀ ਤਾਂ। ਹਾਂ।
ਸੋ ਸ਼ੁਭਕਰਨ ਦੇ ਪਿੰਡ ਵਾਲੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ। FIR ਹੋਏਗੀ ਤਾਂ ਹੀ ਪਰਿਵਾਰ ਸੰਸਕਾਰ ਕਰੇਗਾ ਤੇ ਜੋ ਉਹਨਾਂ ਦੀ ਮਾਤਾ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ, ਉਹਨਾਂ ਦਾਅਵਿਆਂ ਦੇ ਵਿੱਚ ਕੋਈ ਵੀ ਦਮ ਨਹੀਂ ਹੈ। ਸੰਦੀਪ ਕੁਮਾਰ ਦੇ ਨਾਲ ਮੈਂ ਪਰਮਜੀਤ ਕੌਰ ਸੈਣੀ, ABP Sanjha.